ਹਾਂਜੀ, ਅੱਜ ਆਪਾਂ ਪਲਾਜ਼ੋ ਦੀ ਬਾਟਮ ਤੇ ਕਢਾਈ ਦਾ ਡਿਜ਼ਾਈਨ ਬਣਾ ਕੇ ਤਿਆਰ ਕਰਾਂਗੇ। ਇਹ ਆਪਣਾ ਬਿਲਕੁਲ ਤਿਆਰ ਪਲਾਜ਼ੋ ਹੈ। ਦੇਖੋ, ਇਹਦੀ ਆਪਾਂ ਨੇ ਮੂਹਰੀ ਵੀ ਫੋਲਡ ਕਰੀ ਹੋਈ ਹੈ, ਬਿਲਕੁਲ ਇਹ ਆਪਣੇ ਸਿਉਂ ਕੇ ਤਿਆਰ ਕਰਿਆ ਹੋਇਆ ਪਲਾਜ਼ੋ ਹੈ। ਸੋ ਇਹਦੇ ਵਿੱਚ ਆਪਾਂ ਇਸੇ ਤਰ੍ਹਾਂ ਹੀ ਮੂਹਰੀ 'ਚ ਫਰੇਮ ਲਾ ਕੇ ਇਹ 'ਤੇ ਕਢਾਈ ਦਾ ਡਿਜ਼ਾਈਨ ਬਣਾਵਾਂਗੇ। ਦੇਖੋ, ਇੱਕ ਜਿਹੜਾ ਇਹਦਾ ਪੌਂਚਾ ਆਪਾਂ ਨੇ ਪਹਿਲਾਂ ਤਿਆਰ ਕਰ ਰੱਖਿਆ ਤੇ ਦੂਜਾ ਆਪਾਂ ਇਹਦੇ ਨਾਲ ਦਾ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ ਹਾਂ। ਦੇਖੋ, ਇਸ ਤਰ੍ਹਾਂ ਆਪਾਂ ਪਹਿਲਾਂ ਕੱਚੇ ਤੋਪੇ ਨਾਲ ਚਾਰ ਲਾਈਨਾਂ ਬਣਾਉਣੀਆਂ ਨੇ, ਤਿੰਨ ਮੈਂ ਤਿਆਰ ਕਰ ਰੱਖੀਆਂ ਨੇ, ਇੱਕ ਲਾਈਨ ਆਪਾਂ ਇਹਦੇ ਕੋਲੇ ਹੋਰ ਬਣਾ ਦਾਂਗੇ। ਇਹ ਥੋੜ੍ਹਾ ਜਿਹਾ ਮੈਂ ਪਹਿਲਾਂ ਤਿਆਰ ਕਰ ਲਿਆ ਸੀ ਤਾਂ ਕਿ ਫਿਰ ਵੀਡੀਓ ਜਿਹੜੀ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਆ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਦੇਖੋ ਇਸ ਤਰ੍ਹਾਂ ਜਿਹੜੇ ਕ੍ਰੋਸ ਕ੍ਰੋਸ ਦੇ ਨਿਸ਼ਾਨ ਨੇਗੇ ਉਹ ਬਣਾਵਾਂਗੇ। ਇਹ ਡਿਜ਼ਾਈਨ ਨੂੰ ਤੁਸੀਂ ਜਿੰਨਾ ਮਰਜ਼ੀ ਚੌੜਾਈ 'ਚ ਬਣਾ ਸਕਦੇ ਹੋ। ਜੇ ਆਪਾਂ ਨੇ ਜਿਹੜੇ ਕੱਚੇ ਤੋਪੇ ਭਰੇ ਨੇ ਉਹ ਲਾਈਨ ਆਪਾਂ ਬਿਲਕੁਲ ਨਾਲ ਨਾਲ ਵੀ ਲਾ ਸਕਦੇ ਹਾਂ ਤੇ ਥੋੜ੍ਹੇ ਜਿਹਾ ਆਪਾਂ ਇਸ ਤੋਂ ਜ਼ਿਆਦਾ ਗੈਪ ਰੱਖ ਕੇ ਵੀ ਲਾ ਸਕਦੇ ਹਾਂ। ਦੇਖੋ, ਇਸ ਤਰ੍ਹਾਂ ਉਸ ਤੋਂ ਬਾਅਦ ਆਪਾਂ ਜਿਹੜਾ ਹੈਗਾ ਜਿੰਨੇ ਕੁ ਥਾਵੇਂ ਆਪਾਂ ਨੇ ਫਰੇਮ ਲਾਇਆ ਹੋਇਆ ਪਹਿਲਾਂ ਆਪਾਂ ਓਨਾ ਕੁ ਡਿਜ਼ਾਈਨ ਬਣਾ ਕੇ ਕੰਪਲੀਟ ਕਰਕੇ ਤੁਹਾਨੂੰ ਦਿਖਾਵਾਂਗੇ। ਇਹ ਵਾਲਾ ਜਿਹੜਾ ਥ੍ਰੈਡ ਹੈ ਇਹਨੂੰ ਥੋੜ੍ਹਾ ਜਿਹਾ ਬਲ ਜ਼ਿਆਦਾ ਆਉਂਦਾ ਧਾਗੇ ਨੂੰ। ਬਸ ਇਸੇ ਤਰ੍ਹਾਂ ਹੀ ਆਪਾਂ ਇੰਨਾ ਕੁ ਕੰਪਲੀਟ ਕਰ ਲਾਂਗੇ ਇਹਨੂੰ ਪਹਿਲਾਂ। ਉਸ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤੇ ਜੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਵੀਡੀਓ ਕਿਵੇਂ ਲੱਗੀ। ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਜੀ। ਤੁਹਾਡੇ ਵੀਡੀਓ ਲਾਈਕ ਕਰਨ ਨਾਲ ਕੋਈ ਪੈਸਾ ਨਹੀਂ ਲੱਗਦਾ ਹੈਗਾ, ਪਰ ਸਾਨੂੰ ਤੁਹਾਡੇ ਇੱਕ ਲਾਈਕ ਨਾਲ ਬਹੁਤ ਖੁਸ਼ੀ ਹੁੰਦੀ ਆ ਵੀ ਚਲੋ ਆਪਣੇ ਜਿਹੜੇ ਇੰਨੇ ਕੁ ਵੀਵਰਸ ਨੇ ਉਹਨਾਂ ਨੂੰ ਆਪਣੀ ਜਿਹੜੀ ਵੀਡੀਓ ਆ ਪਸੰਦ ਆ ਰਹੀ ਆ। ਸੋ ਪਲੀਜ਼ ਲਾਈਕ ਜ਼ਰੂਰ ਕਰ ਦਿਆ ਕਰੋ। ਲਓ ਜੀ, ਇੰਨਾ ਕੁ ਕੰਪਲੀਟ ਕਰਨ ਤੋਂ ਬਾਅਦ ਇੱਥੇ ਜਿਹੜੀ ਇਹ ਥ੍ਰੈਡ ਵਾਲੀ ਸੂਈ ਆ ਮੈਂ ਇੱਥੇ ਫਰੇਮ 'ਚ ਹੀ ਟੰਗ ਦੂੰ ਤੇ ਉਸ ਤੋਂ ਬਾਅਦ ਆਪਾਂ ਜਿਹੜਾ ਅਗਲਾ ਕਲਰ ਹੈ ਥ੍ਰੈਡ ਉਹ ਲਵਾਂਗੇ ਆਪਾਂ। ਦੇਖੋ, ਇਸ ਦੇ ਨਾਲ ਆਪਾਂ ਨੇ ਇਹ ਚੌਥੀ ਲਾਈਨ ਆ ਜਿਹੜੀ ਇਹ ਕੰਪਲੀਟ ਕਰ ਲਈ ਹੈ ਕੱਚੇ ਤੋਪੇ ਦੀ। ਉਸ ਤੋਂ ਬਾਅਦ ਆਪਾਂ ਇਹਦੇ ਉੱਤੇ ਜਿਹੜੇ ਹੈਗੇ ਨੇ ਪਲੱਸ ਦੇ ਨਿਸ਼ਾਨ ਬਣਾਉਣੇ ਨੇ, ਜਿਹਦੇ ਨਾਲ ਕਿ ਆਪਣਾ ਇਹ ਜਿਹੜੇ ਥ੍ਰੈਡ ਨੇਗੇ ਇਹ ਖੜ੍ਹ ਜਾਣ ਇੱਕ ਜਗ੍ਹਾ ਤੇ। ਜਦੋਂ ਆਪਾਂ ਫਰੇਮ 'ਚੋਂ ਇਹਨੂੰ ਲਾਹਾਂਗੇ ਤੇ ਜਿਹੜਾ ਆਪਣਾ ਥ੍ਰੈਡ ਆ ਉੱਪਰ ਨੂੰ ਨਾ ਉੱਠੇ, ਇਸ ਕਰਕੇ ਆਪਾਂ ਇਹਦੇ ਉੱਤੇ ਇਸ ਤਰ੍ਹਾਂ ਪਲੱਸ ਪਲੱਸ ਦੇ ਜਿਹੜੇ ਨਿਸ਼ਾਨ ਨੇ ਇਹ ਲਾ ਦਾਂਗੇ ਤੇ ਨਾਲ ਨਾਲ ਆਪਾਂ ਇਹਦੇ ਵਿਚਾਲੇ ਵੀ ਇੱਕ ਇੱਕ ਤੋਪਾ ਭਰ ਦਾਂਗੇ। ਦੇਖੋ, ਇੱਥੇ ਆਪਾਂ ਨੇ ਇਸ ਤਰ੍ਹਾਂ ਸੂਈ ਕੱਢ ਕੇ ਬਿਲਕੁਲ ਨਾਲ ਹੀ ਉਹਦੇ ਸੂਈ ਦੁਬਾਰੇ ਹੇਠਾਂ ਲੈ ਜਾਣੀ ਆ ਤੇ ਇੱਥੋਂ ਆਪਣਾ ਇਹ ਥ੍ਰੈਡ ਆ ਜਿਹੜਾ ਬਾਅਦ ਚੋਂ ਢਿੱਲਾ ਨਹੀਂ ਪਊਗਾ, ਉੱਪਰ ਨੂੰ ਨਹੀਂ ਉੱਠੂਗਾ। ਇਸ ਤਰ੍ਹਾਂ ਆਪਾਂ ਇਹਦੇ ਵਿੱਚ ਦੋ ਜਿਹੜੇ ਰੰਗ ਨੇਗੇ ਉਹ ਵਰਤੇ ਨੇਗੇ ਧਾਗੇ ਦੇ। ਤੇ ਤੁਸੀਂ ਚਾਹੋ ਇਹਨੂੰ ਮਲਟੀ ਕਲਰ ਨਾਲ ਜਿਵੇਂ ਮਰਜ਼ੀ ਤਿਆਰ ਕਰ ਸਕਦੇ ਹੋ ਇਹ ਵਾਲੇ ਡਿਜ਼ਾਈਨ ਨੂੰ। ਲਓ ਜੀ, ਆਪਾਂ ਇਹਨੂੰ ਇੰਨੇ ਕੁ ਨੂੰ ਸਾਰੇ ਨੂੰ ਪਹਿਲਾਂ ਕੰਪਲੀਟ ਕਰ ਲਈਏ, ਫਿਰ ਅੱਗੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ। ਤੇ ਤੁਸੀਂ ਧਿਆਨ ਨਾਲ ਦੇਖੋਗੇ, ਜਦੋਂ ਧਿਆਨ ਸੂਈ ਕੰਨੀ ਹੋਊਗਾ ਤੇ ਤੁਹਾਨੂੰ ਸਮਝ ਆ ਜੂ ਵੀ ਇਹ ਬਣਾਉਣਾ ਕਿਵੇਂ ਆ ਡਿਜ਼ਾਈਨ ਆਪਾਂ ਨੇ। ਲਓ ਜੀ, ਇੰਨਾ ਕੁ ਆਪਾਂ ਨੇ ਇਹ ਬਣਾ ਕੇ ਤਿਆਰ ਕਰ ਲਿਆ। ਹੁਣ ਜਿੱਥੇ ਜਿੱਥੇ ਇਹਨਾਂ ਦੇ ਵਿਚਾਲੇ ਖਾਲੀ ਜਗ੍ਹਾ, ਇਹਦੇ ਵਿੱਚ ਆਪਾਂ ਤਿੰਨ ਤਿੰਨ ਕੁੰਡੀ ਤੋਪੇ ਬਣਾਉਣੇ ਨੇ। ਧਿਆਨ ਨਾਲ ਦੇਖਣ ਤੇ ਆਪਾਂ ਨੂੰ ਪ੍ਰੋਪਰ ਸਮਝ ਆ ਜੂ ਇਹਦੀ। ਬਿਲਕੁਲ ਸੌਖਾ ਜਿਹਾ ਡਿਜ਼ਾਈਨ ਹੈ ਇਹ, ਬਾਟਮ ਤੇ ਬਣਿਆ ਹੋਇਆ ਬਹੁਤ ਸੋਹਣਾ ਲੱਗਦਾ। ਤੁਸੀਂ ਚਾਹੋ ਤਾਂ ਇਹਦੇ ਵਿੱਚ ਆਪਣੀ ਮਰਜ਼ੀ ਨਾਲ ਹੋਰ ਜਿਵੇਂ ਕੋਈ ਛਿੱਪੀ ਮੋਤੀ ਵੀ ਐਡ ਕਰ ਸਕਦੇ ਹਾਂ ਆਪਾਂ ਇਹ ਵਾਲੇ ਡਿਜ਼ਾਈਨ 'ਚ। ਦੇਖੋ, ਜਿਵੇਂ ਆਪਾਂ ਨੇ ਇਹ ਤਿੰਨ ਤੋਪੇ ਬਣਾਏ ਨੇ, ਇਸੇ ਤਰ੍ਹਾਂ ਆਪਾਂ ਦੋਨੋਂ ਸਾਈਡਾਂ ਤੇ ਹੀ ਬਣਾਉਂਦੇ ਜਾਵਾਂਗੇ। ਪਹਿਲਾਂ ਆਪਾਂ ਅੰਦਰਲੀ ਸਾਈਡ ਬਣਾਏ ਨੇ, ਹੁਣ ਆਪਾਂ ਜਿਹੜੇ ਬਾਹਰਲੀ ਸਾਈਡ ਹੈ ਇੱਥੇ ਬਣਾਵਾਂਗੇ। ਇਹਦੇ ਵਿੱਚ ਬਾਰ-ਬਾਰ ਧਾਗਾ ਜਿਹੜਾ ਤੋੜਨ ਦੀ ਲੋੜ ਨਹੀਂ ਪੈਂਦੀ, ਇੱਕੋ ਵਾਰ 'ਚ ਇਹ ਡਿਜ਼ਾਈਨ ਆ ਜਿਹੜਾ ਆਪਣਾ ਕੰਪਲੀਟ ਹੋ ਜਾਂਦਾ।
ਇਹੋ ਜਿਹੀਆਂ ਕਢਾਈਆਂ 'ਤੇ ਜੇਕਰ ਆਪਾਂ ਮੱਥਾ ਮਾਰਨਾ ਹੀ ਹੈ ਤਾਂ ਆਪਾਂ ਇਹੋ ਜਿਹੀ ਚੀਜ਼ ਬਣਾਈਏ ਜਿਹੜੀ ਮਤਲਬ ਧੋਣ ਤੋਂ ਬਾਅਦ ਖਰਾਬ ਨਾ ਹੋਵੇ ਕੱਪੜਾ। ਹੁਣ ਇਹ ਵਾਲੀ ਜਿਹੜੀ ਕਢਾਈ ਹੈ, ਇਹਨੂੰ ਆਪਾਂ ਹੱਥਾਂ ਨਾਲ ਜਿਵੇਂ ਮਰਜ਼ੀ ਮਸਲ ਕੇ ਧੋ ਲਈਏ, ਇਹ ਕਢਾਈ ਆਪਣੀ ਖਰਾਬ ਨਹੀਂ ਹੁੰਦੀ ਹੈਗੀ ਬਿਲਕੁਲ ਵੀ। ਇਸੇ ਤਰ੍ਹਾਂ ਹੀ ਆਪਾਂ ਇਹਨੂੰ ਸਾਰੇ ਨੂੰ ਬਣਾ ਕੇ ਤਿਆਰ ਕਰ ਲਾਂਗੇ। ਦੇਖੋ, ਇੱਥੇ ਤੁਸੀਂ ਦੇਖ ਸਕਦੇ ਹੋ ਬਿਲਕੁਲ ਤਿਆਰ ਹੈ ਜਿਹੜੇ ਆਪਣਾ ਪਲਾਜੋ। ਇਹਦੇ ਵਿੱਚ ਮੈਂ ਐਸੇ ਤਰ੍ਹਾਂ ਹੀ ਫਰੇਮ ਲਾਇਆ ਹੋਇਆ, ਕਿਉਂਕਿ ਜਿਹੜੀ ਇਹਦੀ ਮੂਹਰੀ ਹੈਗੀ ਉਹ ਦਸ ਗਿਆਰਾਂ ਇੰਚ ਚੌੜੀ ਆ ਤੇ ਆਪਾਂ ਛੋਟਾ ਫਰੇਮ ਇਹਦੇ ਵਿੱਚ ਲਾ ਸਕਦੇ ਹਾਂ। ਦੇਖੋ, ਆਪਾਂ ਨੇ ਦੋਨੇ ਜਿਹੜੀਆਂ ਬੋਟਮਾਂ ਨੇ ਬਣਾ ਕੇ ਇਹਦੀਆਂ ਤਿਆਰ ਕਰ ਲਈਆਂ, ਦੋਨੇ ਪੌਂਚੇ ਤਿਆਰ ਹੋ ਗਏ ਆਪਣੇ। ਬਣਿਆ ਹੋਇਆ ਦੇਖੋ ਕਿਵੇਂ ਲੱਗਦਾ, ਪਲੀਜ਼ ਦੱਸਿਓ ਜ਼ਰੂਰ ਕਮੈਂਟ ਕਰਕੇ। ਧੰਨਵਾਦ ਜੀ।